ਇੱਕ ਮਿੰਟ, ਮੋਹਾਲੀ ਤੁਸੀਂ ਗਏ ਸੀ?
ਮੋਹਾਲੀ 7 ਫੇਸ ਗਿਆ ਸੀ ਜੀ।
7 ਫੇਸ ਦੇ ਵਿੱਚ।
ਇੰਟਰਵਿਊ ਦੇਣ ਲਈ।
ਇੰਟਰਵਿਊ ਕਾਹਦੀ ਸੀ ਤੁਹਾਡੀ?
ਸਿਕਿਉਰਿਟੀ ਦੀ ਜੀ।
ਸਿਕਿਉਰਿਟੀ ਦੀ।
ਹਾਂਜੀ।
ਠੀਕ ਹੈ।
ਸਿਕਿਉਰਿਟੀ ਗਾਰਡ ਲਈ ਇੰਟਰਵਿਊ ਦੇਣ ਗਿਆ ਸੀਗਾ, ਇੰਟਰਵਿਊ ਦੇ ਕੇ ਵਾਪਿਸ ਆ ਰਿਹਾ ਸੀਗਾ ਮੈਂ।
ਠੀਕ ਹੈ।
ਵਾਪਿਸ ਮੈਂ ਆ ਰਿਹਾ ਸੀਗਾ, ਅੰਬ ਸਾਹਿਬ ਗੁਰਦੁਆਰਾ ਚਲਿਆ ਗਿਆ, ਅੰਬ ਸਾਹਿਬ ਗੁਰਦੁਆਰਾ ਲੰਗਰ ਖਾ ਕੇ ਬਾਹਰ ਨਿਕਲਿਆ ਸੀਗਾ ਜੀ।
ਹਾਂ।
ਬਾਹਰ ਨਿਕਲਿਆ ਮੈਂ ਤੇ ਬਾਹਰ ਬਸ ਕੁਛ 1.5 ਮਿੰਟ ਲਈ ਮੈਂ ਖੜਿਆ ਸੀਗਾ।
ਠੀਕ ਹੈ।
ਇੱਧਰੋਂ ਪਤਾ ਨਹੀਂ ਸਿਵਲ ਕੱਪੜਿਆਂ 'ਚ ਕੋਈ ਸਟਾਫ ਵਾਲਾ ਸੀਗਾ ਤੇ ਮੇਰੇ ਕੋਲ ਆ ਕੇ ਏਦਾਂ ਕਰ ਗਿਆ, ਮੇਰੀ ਬਾਂਹ ਵਿੱਚ ਬਾਂਹ ਪਾ ਕੇ ਕਹਿੰਦਾ, ਮੈਨੂੰ ਕਹਿੰਦਾ ਵੀ ਹੋਰ ਭਾਜੀ, ਕਹਿੰਦਾ ਕਿਵੇਂ ਆ? ਮੈਂ ਕਿਹਾ ਠੀਕ ਹੈ ਭਾਜੀ। ਤੇ ਕਹਿੰਦਾ ਮੈਨੂੰ ਪਛਾਣਿਆ? ਮੈਂ ਕਿਹਾ ਭਾਜੀ ਮੈਂ ਨਹੀਂ ਪਛਾਣਿਆ ਜੀ। ਤੇ ਫਿਰ ਕਹਿੰਦਾ ਚਲੋ ਸਾਈਡ ਤੇ ਆਓ ਵੀ, ਸਾਈਡ ਤੇ ਚਲੇ ਗਿਆ। ਸਾਈਡ ਤੇ ਜਾ ਕੇ ਫਿਰ ਮੈਨੂੰ ਕਹਿੰਦਾ ਵੀ ਪਛਾਣਿਆ? ਮੈਂ ਕਿਹਾ ਭਾਜੀ ਨਹੀਂ ਪਛਾਣਿਆ ਜੀ। ਫਿਰ ਦੁਬਾਰਾ ਮੈਨੂੰ ਕਹਿੰਦਾ ਚਲੋ ਗੱਡੀ ਕੋਲ ਚੱਲੋ, ਮੈਂ ਗੱਡੀ ਕੋਲ ਚਲਿਆ ਗਿਆ। ਗੱਡੀ ਕੋਲ ਜਾ ਕੇ ਕਹਿੰਦਾ ਹੁਣ ਪਛਾਣਿਆ? ਮੈਂ ਭਾਜੀ ਮੈਂ ਨਹੀਂ ਪਛਾਣਿਆ। ਉਹਨੇ ਆਪਣਾ ਲਾਇਸੈਂਸ ਕੱਢ ਕੇ ਦਿਖਾਤਾ, ਕਹਿੰਦਾ ਮੈਂ ਇੰਸਪੈਕਟਰ ਹਾਂ।
ਠੀਕ ਹੈ, ਲਾਇਸੈਂਸ ਕੀ ਆਈਡੀ?
ਹਾਂ, ਲਾਇਸੈਂਸ ਉੱਪਰ ਜਿਹੜੀ ਆਈਡੀ ਹੈਗੀ ਸੀ ਉਹ।
ਹਾਂ।
ਤੇ ਉਹ ਦਿਖਾਈ ਤੇ ਮੈਨੂੰ ਕਹਿੰਦਾ ਮੈਂ ਇੰਸਪੈਕਟਰ ਹਾਂ। ਮੈਂ ਉਹਨਾਂ ਕੋਲ ਪੁੱਛਿਆ, ਮੈਂ ਭਾਜੀ ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਗਲਤੀ ਹੋਈ ਦੱਸੋ, ਕੋਈ ਕਿਸ ਤਰ੍ਹਾਂ ਦੀ ਹੋਵੇ।
ਹਾਂ।
ਤੇ ਉਹਨਾਂ ਨੇ ਮੇਰੀ ਇੱਕ ਨਹੀਂ ਸੁਣੀ, ਮੈਨੂੰ ਕਹਿੰਦੇ ਵੀ ਚੁੱਪ ਕਰਕੇ ਗੱਡੀ 'ਚ ਬੈਠ। ਮੈਂ ਕਿਹਾ ਭਾਜੀ ਐਦਾਂ ਮੈਂ ਗੱਡੀ 'ਚ ਨਹੀਂ ਬੈਠਾਂਗਾ। ਫਿਰ ਦੁਬਾਰਾ ਕਹਿੰਦੇ ਜਿੰਨੀ ਗੱਲ ਤੈਨੂੰ ਕਹਿ ਤੀ ਵੀ ਉਨੀ ਕੰਮ ਕਰ, ਤੂੰ ਗੱਡੀ ਦੇ ਵਿੱਚ ਬੈਠ ਬਸ। ਮੈਂ ਗੱਡੀ 'ਚ ਨਹੀਂ ਬੈਠਿਆ। ਮੈਂ ਤਾਂ ਗੱਡੀ ਕੋਲ ਹੱਥ ਰੱਖ ਲਿਆ, ਹੱਥ ਰੱਖ ਕੇ ਮੈਨੂੰ ਜ਼ਬਰਦਸਤੀ ਧੱਕੇ ਮਾਰਨੇ ਸ਼ੁਰੂ ਕਰਤੇ। ਗੱਡੀ 'ਚ ਬਿਠਾਉਂਦੇ ਸੀ ਜ਼ਬਰਦਸਤੀ। ਇੱਧਰੋਂ ਕੁਝ ਸਰਦਾਰ ਬੈਠੇ ਸੀਗੇ, ਤਿੰਨ ਚਾਰ ਬੈਠੇ ਸੀਗੇ, ਤੇ ਉਹਨਾਂ ਸਰਦਾਰਾਂ ਨੂੰ ਪਤਾ ਲੱਗਿਆ ਜਦੋਂ ਧੱਕਾ ਮਾਰ ਕੇ ਮੈਨੂੰ ਗੱਡੀ 'ਚ ਬਿਠਾਉਣ ਲੱਗੇ ਸੀਗੇ, ਉਹਨਾਂ ਨੂੰ ਪਤਾ ਲੱਗਿਆ ਜਿਸ ਨਾਲ, ਤਾਂ ਉਹਨਾਂ ਨੇ ਪੁੱਛਿਆ, ਹਾਂਜੀ ਵੀ ਤੁਸੀਂ ਮੁੰਡੇ ਨਾਲ ਜ਼ਬਰਦਸਤੀ ਵੀ ਗੱਡੀ 'ਚ ਕਿਉਂ ਬਿਠਾ ਰਹੇ ਹੋ ਉਹਨੂੰ ਤੁਸੀਂ? ਤੇ ਉਦੋਂ ਉਹਨਾਂ ਨੇ ਕਿਹਾ ਵੀ ਮੁੰਡਾ ਇਸ ਤਰ੍ਹਾਂ ਚਿੱਟੇ ਦਾ ਕੰਮ ਕਰਦਾ।
ਅੱਛਾ, ਤੁਹਾਡੇ ਕੋਲ ਚਿੱਟਾ ਫੜਿਆ ਸੀ ਉਹਨਾਂ ਨੇ?
ਨਹੀਂ ਭਾਜੀ, ਮੇਰੇ ਕੋਲ ਕੋਈ ਚੀਜ਼ ਨਹੀਂ ਸੀਗੀ।
ਹਾਂ।
ਮੈਂ ਗੁਰੂ ਘਰ ਲੰਗਰ ਖਾਣ ਗਿਆ ਸੀਗਾ।
ਹਾਂ।
ਤੇ ਮੈਂ ਉਸ ਗੁਰੂ ਘਰ ਦੀ ਸਹੁੰ ਵੀ ਖਾਈ ਸੀਗੀ। ਮੈਂ ਇਸ ਗੁਰੂ ਘਰ ਦੀ ਸਹੁੰ ਖਾ ਕੇ ਕਹਿੰਦਾ ਆ ਵੀ ਮੈਂ ਇਹ ਚਿੱਟੇ ਦਾ ਕੰਮ ਨਹੀਂ ਕਰਦਾ। ਉਹਨਾਂ ਜ਼ਬਰਦਸਤੀ ਮੈਨੂੰ ਧੱਕੇ ਨਾਲ ਗੱਡੀ 'ਚ ਬਿਠਾ ਕੇ ਗੱਡੀ ਦੇ ਵਿੱਚ ਹੀ ਕੁੱਟ ਮਾਰਨੀ ਸ਼ੁਰੂ ਕਰ ਦਿੱਤੀ।
ਹਾਂ।
ਕੁੱਟਮਾਰ ਸ਼ੁਰੂ ਕਰਕੇ ਤੇ ਮੈਨੂੰ ਏਦਾਂ ਹੀ ਲੈ ਕੇ ਚਲੇ ਗਏ ਥਾਣੇ ਤੱਕ। 8 ਫੇਸ ਮੋਹਾਲੀ ਵਾਲਾ ਜਿਹੜਾ ਥਾਣੇ ਵਿੱਚ ਲਿਜਾ ਕੇ ਉਹਨਾਂ ਨੇ ਮੇਰੇ ਨਾਲ ਕੋਈ ਪੁੱਛ ਗਿੱਛ ਨਹੀਂ ਕਰੀ, ਕੋਈ ਕਿਸ ਤਰ੍ਹਾਂ ਦੀ ਨਹੀਂ। ਮੈਨੂੰ ਕਮ ਸੇ ਕਮ ਚਾਰ ਜਣੇ ਬੰਦੇ ਸੀਗੇ, ਚਾਰ ਬੰਦੇ ਅੱਧਾ ਘੰਟਾ ਕੁੱਟ ਮਾਰਨ ਹੀ ਕਰਨ ਲੱਗੇ ਰਹੇ ਆ। ਸਿਰ 'ਚ ਚੱਪਲਾਂ ਮਾਰੀਆਂ, ਡਾਂਗਾਂ ਮਾਰੀਆਂ ਉਹਨਾਂ, ਇੱਥੋਂ ਤੱਕ ਕਿ ਕਰੰਟ ਤੱਕ ਵੀ ਲਾਇਆ ਉਹਨਾਂ ਨੇ।
ਕਰੰਟ ਕਿੱਥੇ ਲਾਇਆ?
ਕਰੰਟ ਤਾਲੂਆਂ ਦੀ ਸਾਈਡ ਤੇ।
ਕਿੱਥੇ?
ਤਾਲੂਆਂ।
ਅੱਛਾ, ਅੱਛਾ, ਠੀਕ।
ਹਾਂਜੀ, ਕਰੰਟ ਤੱਕ ਵੀ ਲਾਇਆ।
ਹਾਂ।
ਤੇ ਕੁੱਟਮਾਰ ਬਹੁਤ ਜ਼ਿਆਦਾ ਕਰੀ, ਅੱਧਾ ਘੰਟਾ ਲਗਾਤਾਰ ਕੁੱਟਮਾਰ ਕਰਨੀ ਸ਼ੁਰੂ ਕਰਤੀ ਉਹਨਾਂ। ਅੱਧਾ ਘੰਟਾ ਕੁੱਟ-ਕੁੱਟ ਕੇ, ਕੁੱਟ-ਕੁੱਟ ਕੇ ਬਾਅਦ ਚ ਮੈਨੂੰ ਇਹੀ ਕਹਿੰਦੇ ਵੀ ਤੂੰ ਮੰਨ। ਮੈਂ ਕਿਹਾ ਭਾਜੀ ਮੈਂ ਕੋਈ ਕੰਮ ਨਹੀਂ ਕਰਦਾ।
ਨਹੀਂ, ਨਹੀਂ, ਮੰਨ ਮਤਲਬ ਤੁਹਾਡੇ ਕੋਲ ਕੋਈ ਬਰਾਮਦ ਹੋਇਆ ਕੁਛ ਜਾਂ ਨਹੀਂ?
ਬਰਾਮਦ ਭਾਜੀ ਮੇਰੇ ਕੋਲ ਕੁਝ ਵੀ ਨਹੀਂ ਹੋਇਆ ਕਿਸੇ
ਤੇ ਜਿੱਥੋਂ ਤੁਹਾਨੂੰ ਲੈ ਕੇ, ਉੱਥੇ ਕੋਈ ਸੀਸੀਟੀਵੀ ਕੈਮਰੇ ਲੱਗੇ ਸੀ?
ਨਹੀਂ ਭਾਜੀ, ਉੱਥੇ ਕੋਈ ਕੁਝ ਵੀ ਨਹੀਂ ਲੱਗਿਆ ਭਾਜੀ। ਏਦਾਂ ਹੀ ਬਸ ਕੁੱਟਮਾਰ ਬਸ ਕਰਨੀ ਸ਼ੁਰੂ ਕਰਤੀ, ਕੁੱਟ-ਕੁੱਟ ਕੇ ਮੇਰਾ ਬੁਰਾ ਹਾਲ ਕਰਤਾ। ਮੈਂ ਤਿੰਨ ਚਾਰ ਵਾਰੀ ਏਦਾਂ ਨੀਚੇ ਡਿੱਗ ਪਿਆ ਸੀਗਾ। ਮੈਂ ਉਹਨਾਂ ਨੂੰ ਹੱਥ ਜੋੜੇ, ਮਿੰਨਤਾਂ ਕਰਦੇ, ਤਰਲੇ ਬਹੁਤ ਜ਼ਿਆਦਾ ਕਰੇ। ਮੈਂ ਉਹਨਾਂ ਨੂੰ ਕਿਹਾ ਭਾਜੀ ਮੈਂ ਇਹੋ ਜਿਹਾ ਕੰਮ ਨਹੀਂ ਕਰਦਾ ਮੈਂ। ਅੱਧਾ ਘੰਟਾ ਕੁੱਟਮਾਰ ਕਰਕੇ ਪਤਾ ਨਹੀਂ ਦੋ ਮੁੰਡੇ ਸੀਗੇ, ਪਤਾ ਨਹੀਂ ਕਿੱਥੋਂ ਪਕੜੀ ਫਿਰਦੇ ਸੀ, ਕਿੱਥੋਂ ਨਹੀਂ ਪਕੜੀ ਫਿਰਦੇ ਨੇ, ਇਸ ਚੀਜ਼ ਦਾ ਮੈਨੂੰ ਜਮਾ ਹੀ ਨਹੀਂ ਪਤਾ ਸੀਗਾ। ਨਾ ਮੈਂ ਉਹਨਾਂ ਨਾਲ ਜਾਣ ਪਛਾਣ ਹੈ, ਨਾ ਕੋਈ ਮੇਰਾ ਉਹਨਾਂ ਨਾਲ ਕੰਟੈਕਟ ਹੈ, ਨਾ ਲੈਣਾ ਦੇਣਾ ਕਿਸੇ ਤਰ੍ਹਾਂ ਦਾ ਨਹੀਂ ਹੈ।
ਉਹਨਾਂ ਨੂੰ ਮੇਰੇ ਸਾਹਮਣੇ ਕਰਤਾ ਇਦਾਂ। ਸਾਹਮਣੇ ਕਰਕੇ ਤੇ ਇੱਕ ਪਹਿਲਾਂ ਮੁੰਡੇ ਨੂੰ ਪੁੱਛਿਆ ਨੇ, ਜਿਹੜਾ ਮੇਰੇ ਨਾਲ ਉੱਤੇ ਜੇਲ੍ਹ 'ਚ ਭੇਜਿਆ ਸੀਗਾ, ਉਹਨੂੰ ਪਹਿਲਾਂ ਪੁੱਛਿਆ, ਕਹਿੰਦੇ ਵੀ ਇਹਨੂੰ ਜਾਣਦਾ? ਉਹ ਮੁੰਡਾ ਕਹਿੰਦਾ ਮੇਰੀ ਇਹਦੇ ਨਾਲ ਕੋਈ ਜਾਣ ਪਛਾਣ ਨਹੀਂ ਹੈ। ਤੇ ਕਹਿੰਦਾ ਵੀ ਕਦੋਂ ਮਿਲਿਆ ਵੀ ਹੈ ਇਹਨੂੰ ਜਾਂ ਕਿਸ ਤਰ੍ਹਾਂ? ਕਹਿੰਦਾ ਮੇਰੀ ਕੋਈ ਜਾਣ ਪਛਾਣ ਨਹੀਂ ਹੈ, ਮੈਂ ਤੈਨੂੰ ਪਹਿਲੀ ਵਾਰੀ ਅੱਜ ਹੀ ਦੇਖ ਰਿਹਾ। ਤੇ ਉਹਨੂੰ ਕਹਿੰਦੇ ਚਲੋ ਤੂੰ ਸਾਈਡ ਤੇ ਹੋ ਜਾ। ਉਹ ਸਾਈਡ ਤੇ ਹੋ ਗਿਆ। ਜਿਹੜਾ ਨਾਲ ਦਾ ਇੱਕ ਮੁੰਡਾ ਸਰਦਾਰ ਸੀਗਾ ਇੱਕ, ਉਹਦੇ ਕੋਲ ਪੁੱਛਿਆ ਵੀ ਤੂੰ ਇਹਨੂੰ ਜਾਣਦਾ? ਉਹ ਮੇਰਾ ਨਾਮ ਲੈਂਦਾ, ਕਹਿੰਦਾ ਮੈਂ ਇਹਨੂੰ ਜਾਣਦਾ। ਮੈਂ ਕਿਹਾ ਬਾਜੀ ਸਰਦਾਰ ਜੀ, ਤੁਸੀਂ ਕਿੱਥੋਂ ਮੈਨੂੰ ਜਾਣਦੇ ਹੋ? ਮੈਂ ਤੁਹਾਨੂੰ ਪਹਿਲੀ ਵਾਰ ਦੇਖ ਰਿਹਾ। ਤੇ ਉਹਨਾਂ ਫਿਰ ਮੈਨੂੰ ਕਹਿੰਦੇ ਵੀ ਚੁੱਪਚਾਪ ਖੜਿਆ ਰਹਿ ਤੂੰ, ਕਹਿੰਦਾ ਜਿੰਨੀ ਗੱਲ ਅਸੀਂ ਪੁੱਛ ਗਏ ਸਿਰਫ ਉਨੀ ਗੱਲ ਇੱਕ ਹੋਣ ਤੇ ਸਾਡੀ। ਤੇ ਮੈਂ ਵਿੱਚੋਂ ਬੋਲਦਾ ਕਰਦਾ ਸੀਗਾ। ਸਰਦਾਰ ਨੂੰ ਮੈਂ ਪੁੱਛਿਆ ਵੀ ਮੇਰਾ ਨਾਮ ਤੂੰ ਦੱਸ, ਮੇਰਾ ਨਾਮ ਕਿਆ ਹੈ, ਮੇਰਾ ਮੋਬਾਈਲ ਨੰਬਰ, ਮੇਰਾ ਕੋਈ ਐਡਰੈਸ, ਪਿੰਡ ਦਾ ਨਾਮ, ਬਾਪੂ ਦਾ ਨਾਮ, ਮਾਤਾ ਦਾ ਨਾਮ, ਕੋਈ ਤਾਂ ਪਤਾ ਹੋਊਗਾ ਤੈਨੂੰ। ਉਹ ਤੈਨੂੰ ਕਿਸੇ ਚੀਜ਼ ਦਾ ਪਤਾ ਨਹੀਂ ਸੀਗਾ।
ਹਾਂ।
ਬਸ ਇੰਨੀ ਗੱਲ ਕਰਕੇ ਮੈਂ ਉਹਨੂੰ ਕਿਹਾ ਮੈਨੂੰ ਕਿਸੇ ਚੀਜ਼ ਦਾ ਪਤਾ ਨਹੀਂ ਆ ਸਰ, ਵੀ ਮੇਰੇ ਤੇ ਇੰਨਾ ਤੁਸੀਂ ਕਿਉਂ ਕਰ ਰਹੇ ਹੋ ਮੇਰੇ ਤੇ? ਫਿਰ ਮੈਨੂੰ ਕੁੱਟਮਾਰ ਕਰਨੀ ਫਿਰ ਸ਼ੁਰੂ ਕਰਤੀ ਉਹਨਾਂ ਨੇ। ਕੁੱਟਮਾਰ ਸ਼ੁਰੂ ਕਰਨੀ ਤੇ ਫਿਰ ਦੁਬਾਰਾ ਉਹਨਾਂ ਨੂੰ ਪੁੱਛਿਆ ਵੀ ਸਰਦਾਰ ਨੂੰ ਪੁੱਛਿਆ ਵੀ ਇਹਨੂੰ ਤੂੰ ਸਮਾਨ ਕਿੱਥੋਂ ਦੇ ਕੇ ਆਇਆ, ਵੀ ਕਿੱਥੇ ਦੇ ਕੇ ਆਇਆ ਸਮਾਨ ਇਹਨੂੰ? ਤੇ ਉਹ ਸਰਦਾਰ ਕਹਿੰਦਾ ਮੈਨੂੰ ਲੁਧਿਆਣੇ ਸਮਾਨ ਦੇ ਕੇ ਆਇਆ ਮੈਂ। ਮੈਂ ਕਿਹਾ ਭਾਜੀ ਮੈਂ ਅੱਜ ਤੱਕ ਮੈਂ ਲੁਧਿਆਣੇ ਗਿਆ ਹੀ ਨਹੀਂ ਆ। ਤੇ ਜਦੋਂ ਉਹਨਾਂ ਨੇ ਕਿਹਾ ਵੀ ਚਲੋ ਮੈਂ ਠੀਕ ਹੈ, ਮੈਂ ਸਮਾਨ ਦੇ ਕੇ ਆਇਆ, ਤੇ ਮੁੜ ਵੀ ਕਮ ਸੇ ਕਮ ਮੈਨੂੰ ਦੱਸੇ ਨਾ ਵੀ ਕਿੰਨੇ ਵਜੇ ਸਮਾਨ ਦੇ ਕੇ ਆਇਆ ਸੀ। ਕਹਿੰਦਾ ਮੈਂ ਕੱਲ 11:30 ਵਜੇ ਦੇ ਕੇ ਆਇਆ ਸੀਗਾ ਮੈਂ ਹਾਂ, ਵੀ ਸਮਾਨ ਦਾ ਨਾਂ ਲੈਂਦੇ ਸੀ, 11:30 ਵਜੇ ਦੇ ਕੇ ਆਇਆ।
ਸਮਾਨ।
ਉਹਨਾਂ ਨੂੰ ਮੈਂ ਕਿਹਾ ਤੁਸੀਂ ਮੇਰੀ ਪੀਜੀ ਦੇ ਕੈਮਰੇ ਚੈੱਕ ਕਰੋ, ਮੈਂ 11:30 ਵਜੇ ਕੱਲ ਕਿੱਥੇ ਸੀਗਾ?
ਕਿੰਨੀ ਤਰੀਕ ਦਾ ਸੀਗਾ? ਕਿੰਨੀ ਤਰੀਕ ਨੂੰ ਪੀਜੀ ਚ ਸੀਗੇ ਤੁਸੀਂ?
ਭਾਜੀ ਮੈਂ 11 ਤਰੀਕ ਨੂੰ ਜੀ।
11 ਤਰੀਕ ਮਹੀਨਾ?
11 ਤਰੀਕ ਨੂੰ ਮੈਨੂੰ 11 ਤਰੀਕ ਨੂੰ ਇਹਨਾਂ ਨੇ ਚੱਕਿਆ ਸੀਗਾ ਜਦੋਂ ਇੰਟਰਵਿਊ ਦੇਣ ਗਿਆ ਸੀ। ਉਸ ਤੋਂ ਇੱਕ ਦਿਨ ਯਾਨੀ ਕਿ 10 ਤਰੀਕ ਦਾ ਨਾਮ ਲੈਂਦਾ ਸੀਗਾ।
10 ਤਰੀਕ ਨਹੀਂ, 10 ਦਸੰਬਰ?
ਜਨਵਰੀ ਦੀ।
ਅੱਛਾ, 10 ਜਨਵਰੀ।
ਹਾਂਜੀ।
ਹਾਂ, 10 ਜਨਵਰੀ।
ਹਾਂਜੀ।
ਤੇ ਉਹ ਤੁਸੀਂ ਪੀਜੀ ਦੀ ਤੁਸੀਂ ਵੈਸੇ ਸਭ ਤੋਂ ਪਹਿਲਾਂ ਤਾਂ ਇਹ ਕੰਮ ਕਰਨਾ ਸੀਗਾ, ਇਹ ਤੁਸੀਂ ਉਹਦੀ ਕਢਾ ਲਈ, ਤੁਸੀਂ ਕੈਮਰਾ ਚੈੱਕ ਕਰਾ ਲਏ, ਤੁਸੀਂ ਕਢਾ ਲੈ ਆਂਦੇ?
ਲੈ ਕੇ ਆ ਗਏ। ਪੁਲਿਸ ਲੈ ਆਈ, ਸਾਰੀ ਗੱਲ ਦੱਸ
ਪੁਲਿਸ ਨੇ ਉਤੋਂ ਮੈਂ ਗਿਆ ਸੀਗਾ ਤੇ ਯਾਨੀ ਕਿ ਉਹਨਾਂ ਨੇ ਕਿਹਾ ਸੀ ਮੇਰੀ ਡਿਟੇਲ ਤੁਸੀਂ ਚੈੱਕ ਕਰੋ, ਮੇਰੀ ਪੀਜੀ ਦੇ ਕੈਮਰੇ ਚੈੱਕ ਕਰੋ, ਮੈਂ ਕਿੱਥੇ ਸੀਗਾ। ਉਹਨਾਂ ਨੇ ਮੇਰੀ ਕੋਈ ਵੀ ਗੱਲ ਨਹੀਂ ਸੁਣੀ, ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕੁੱਟਮਾਰ ਕਰਨੀ ਸ਼ੁਰੂ ਕਰਤੀ। ਉਹਨਾਂ ਨੇ ਜਦ ਉੱਤੇ ਜਾ ਕੇ ਆਪਣੇ ਡੀਵੀਡੀਆਰ ਕੈਸਟਾਂ ਹੈਗੀਆਂ ਸੀ ਕੁਛ, ਤੇ ਉਹ ਲਿਜਾ ਕੇ ਉਹਨਾਂ ਨੇ ਸਾਰਾ ਕੰਮ ਜੋ ਸੀ ਡਿਲੀਟ ਮਾਰਤੀ
ਜਿਹੜੇ ਮੁੰਡਿਆਂ ਦਾ ਫੋਨ ਆ ਰਿਹਾ ਸੀ, ਸਾਰੀ ਕਲੀਅਰ ਉਹ ਸਾਰਾ ਦੱਸ ਫਿਰ।
ਡੀਵੀਡੀਆਰ ਚੈੱਕ
ਤੇ ਜਿਹੜੇ ਮੁੰਡੇ ਹੈਗੇ ਸੀ, ਗਗਨ ਨਾਮ ਦਾ ਮੁੰਡਾ ਸੀਗਾ ਤੇ ਇੱਕ ਮੇਰੇ ਨਾਲ ਹੈਗਾ ਸੀ ਦੂਸਰਾ ਨਾਮ ਕਿਆ ਸੀ? ਹਾਂ, ਅਮਨ, ਇੱਕ ਅਮਨ ਨਾਮ ਦਾ ਮੁੰਡਾ ਸੀਗਾ ਮੇਰੇ ਨਾਲ। ਤੇ ਅਮਨ ਨਾਮ ਦਾ ਮੁੰਡਾ ਮੇਰੇ ਨਾਲ ਰਹਿੰਦਾ ਸੀਗਾ। ਗਗਨਦੀਪ ਜਿਹੜਾ ਸੀਗਾ ਉਹ ਮੇਰੇ ਪਿੰਡ ਦਾ ਸੀਗਾ, ਉਹ ਮੇਰੇ ਪਿੰਡ ਦਾ ਸੀਗਾ। ਤੇ ਇਹਨਾਂ ਨੇ ਮੈਨੂੰ ਜਦੋਂ ਥਾਣੇ 'ਚੋਂ ਲੈ ਕੇ ਆਏ ਸੀਗੇ, ਉਸ ਟਾਈਮ ਥਾਣੇ ਵਾਲੇ ਮੇਰੇ ਕੋਲ ਫੋਨ ਲੈ ਲਿਆ ਸੀਗਾ। ਫੋਨ ਲੈ ਲਿਆ ਤੇ ਮੈਨੂੰ ਉਹਨਾਂ ਦਾ ਫੋਨ ਆਇਆ ਮੇਰੇ ਕੋਲ ਦੂਸਰੇ ਦਾ, ਅਮਨਦੀਪ ਦਾ। ਅਮਨਦੀਪ ਮੈਨੇ ਕਿਹਾ, ਮੈਨੂੰ ਕਹਿੰਦਾ ਵੀ ਆ ਕੇ ਰੋਟੀ ਖਾ ਲੈ। ਤੇ ਉਹਨਾਂ ਨੇ ਮਿਊਟ ਫੋਨ ਕਰਕੇ ਤੇ ਮੈਨੂੰ ਕਹਿੰਦੇ ਸਿਰਫ ਜਿੰਨੀ ਗੱਲ ਅਸੀਂ ਕਹਾਂਗੇ ਤੂੰ ਉਨੀ ਗੱਲ ਹੀ ਕਰਨੀ ਹੈ, ਕੋਈ ਫਾਲਤੂ ਗੱਲ ਨਹੀਂ ਕਰਨੀ। ਉਹਦਾ ਫੋਨ ਆਇਆ, ਜਦੋਂ ਉਹਦਾ ਫੋਨ ਆਇਆ ਤੇ ਮੈਨੂੰ ਉਹਨੇ ਕਿਹਾ ਵੀ ਹਾਂਜੀ, ਮੈਨੂੰ ਕਹਿੰਦਾ ਚੀਮੇ ਕਿੱਥੇ ਆ, ਵੀ ਰੋਟੀ ਖਾ ਲਾ। ਤੇ ਮੈਂ ਕਿਹਾ ਵੀ ਮੈਂ ਆਂਦਾ ਪਿਆ। ਉਹ ਕਹਿੰਦੇ ਸਿਰਫ ਇੰਨੀ ਗੱਲ ਹੀ ਕਰਨੀ, ਮੈਂ ਆਂਦਾ ਪਿਆ।
ਮੈਂ ਉਹਨੂੰ ਕਿਹਾ, ਮੈਂ ਤਾਂ ਕਹਿਣਾ ਸੀ ਡਰਦੇ ਮਾਰੇ, ਮਾਰ ਕੁਟਾਈ ਮੈਨੂੰ ਬਹੁਤ ਜ਼ਿਆਦਾ ਕੀਤੀ ਸੀਗੀ। ਮੈਂ ਡਰਦਾ ਸੀ ਵੀ ਇਹਨਾਂ ਨੂੰ ਹੋਰ ਕੁੱਟਮਾਰ ਕਰਨਗੇ ਨਹੀਂ ਤਾਂ।
ਸ਼ਾਇਦ ਗਨ ਪੁਆਇੰਟ ਤੇ ਵੀ ਰੱਖਿਆ ਹੋਇਆ।
ਤੇ ਉਹਨਾਂ ਨੇ ਕਿਹਾ ਵੀ ਤੂੰ ਇੰਨੀ ਗੱਲ ਕਰਨੀ ਹੈ ਵੀ ਆਂਦਾ। ਮੈਂ ਵੀ ਕਹਿਤਾ ਵੀ ਆ ਰਿਹਾ ਮੈਂ। ਉਹ ਕਹਿੰਦੇ ਵੀ ਉਹਨੇ ਚਿਰ ਨੂੰ ਫੋਨ ਕੱਟਤਾ। ਫੋਨ ਕੱਟ ਕੇ ਤੇ ਮੈਨੂੰ ਕਹਿੰਦੇ ਰੂਮ 'ਚ ਲੈ ਕੇ ਚੱਲ। ਮੈਂ ਰੂਮ 'ਚ ਗਿਆ, ਲੈ ਕੇ ਰੂਮ 'ਚ ਲੈ ਕੇ ਗਿਆ ਤੇ ਅੱਗੇ ਗਗਨਦੀਪ, ਜਿਹਨਾਂ ਦੀ ਮੈਂ ਗੱਲ ਕਰ ਰਿਹਾ ਸੀਗਾ, ਉਹ ਵੀ ਮੁੰਡਾ ਬੈਠਾ ਸੀਗਾ। ਕਹਿੰਦਾ ਵੀ ਐਸ ਮੁੰਡੇ ਤੂੰ ਵੇਟ ਕਰ ਰਿਹਾ ਸੀਗਾ? ਤੇ ਮੈਂ ਕਿਹਾ ਹਾਂਜੀ, ਆਸ ਮੁੰਡੇ ਦੀ ਹੀ ਵੇਟ ਕਰ ਰਿਹਾ ਸੀਗਾ ਮੈਂ। ਤੇ ਮੈਂ ਉਹਨਾਂ ਗੱਡੀ 'ਚ ਇਹ ਵੀ ਕਿਹਾ ਸੀਗਾ ਉਹ ਮੁੰਡੇ ਨਜਾਇਜ਼ ਆ। ਉਹਨਾਂ ਨੇ ਜਦੋਂ ਇੰਨੀ ਗੱਲ ਕਰਦਾ ਸੀ ਗੱਡੀ ਦੇ ਵਿੱਚ ਫਿਰ ਮੈਨੂੰ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦੇ ਸੀ। ਕਹਿੰਦੇ ਉੱਤੇ ਕੋਈ ਗੱਲ ਨਹੀਂ ਕਰਨੀ, ਤੂੰ ਇੰਨੀ ਗੱਲ ਕਰਨੀ ਆ ਵੀ ਸਮਾਨ ਕਿੱਥੇ ਆ ਉਹਨਾਂ ਕੋਲ ਪੁੱਛਣਾ, ਹੋਰ ਕੋਈ ਚੀਜ਼ ਨਹੀਂ ਕਰਨੀ ਗੱਲ। ਮੈਂ ਕਿਹਾ ਭਾਜੀ, ਮੈਂ ਏਦਾਂ ਮੈਂ ਗੱਲ ਨਹੀਂ ਕਰਦਾ ਮੈਂ, ਕਿਉਂਕਿ ਉਹ ਮੁੰਡੇ ਨਜਾਇਜ਼ ਆ, ਮੈਂ ਵੀ ਨਜਾਇਜ਼ ਆ, ਮੇਰੇ ਪਿੰਡ ਦੇ ਆ, ਮੈਨੂੰ ਪਤਾ ਆ ਵੀ ਉਹ ਕਿਸ ਤਰ੍ਹਾਂ ਦੇ ਹੈਗੇ ਆ, ਕਿਸ ਤਰ੍ਹਾਂ ਦੇ ਨਹੀਂ। ਉਹ ਵੀ ਜਮਾਂ ਨਜਾਇਜ਼, ਕੋਈ ਕਿਸੇ ਤਰ੍ਹਾਂ ਦਾ ਕੋਈ ਕੰਮ ਨਹੀਂ ਕਰਦੇ ਸੀਗੇ। ਉਹਨਾਂ ਫਿਰ ਮੈਨੂੰ ਕੁੱਟਮਾਰ ਕਰਨੀ ਵਿੱਚ ਗੱਡੀ ਦੀ ਸ਼ੁਰੂ ਕਰ ਦਿੱਤੀ। ਕਹਿੰਦੇ ਸਿਰਫ ਇੰਨੀ ਗੱਲ ਹੀ ਜਾ ਕੇ ਪੁੱਛਣੀ ਹੈ, ਅਗਰ ਨਾ ਪੁੱਛੀ ਤਾਂ ਤੇਰੇ ਤੇ ਇਹੋ ਜਿਹਾ ਕੇਸ ਅਸੀਂ ਪਾ ਦਿਆਂਗੇ, ਹੋਰ ਗੋਲੀਆਂ ਪਾ ਦਿਆਂਗੇ, ਕਰ ਦਿਆਂਗੇ, ਤੂੰ ਸਦਾ ਬਾਹਰ ਮੇਰੇ ਕੋਲ 5-10 ਸਾਲ ਤੂੰ ਬਾਹਰ ਨਹੀਂ ਆਉਂਦਾ ਫਿਰ। ਇਹਦੇ ਧੱਕਾਸ਼ਾਹੀ ਏਦਾਂ ਕਰਕੇ ਮੈਨੂੰ ਰੂਮ 'ਚ ਲਿਜਾ ਕੇ ਮੇਰੇ ਨਾਲ ਤੇ ਅੱਗੇ ਰੂਮ 'ਚ ਜਾ ਕੇ ਦਰਵਾਜ਼ਾ ਬੰਦ ਕਰਕੇ ਉਹਨਾਂ ਬੰਦਿਆਂ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਤੇ ਹਾਂਜੀ, ਉਹ ਬੰਦੇ ਭਾਜੀ ਉਹ ਤਾਂ ਸੁਬਾਹ ਆਏ ਸੀਗੇ, ਫਿਰ ਉਹ ਰਾਤ ਨੂੰ ਕੁੱਟਮਾਰ ਬਾਅਦ ਚ ਥਾਣੇ 'ਚ ਲੈ ਕੇ ਗਏ ਸੀਗੇ।
ਉਹ ਬੰਦੇ ਕਿੱਥੇ ਆ? ਉਹ ਬੰਦੇ ਕਿੱਥੇ ਜਿਹਨਾਂ ਕੋਲ?
ਕੁੱਟਮਾਰ ਕਰਕੇ ਉਹਨਾਂ ਨੂੰ ਪੈਸੇ ਪੂਸੇ ਦੇ ਕੇ ਤੋਂ ਚਲੇ ਗਏ ਉਹ। ਬਸ ਭਾਜੀ ਆਹੀ ਕਹਾਣੀ ਸੀ।
ਨਜਾਇਜ਼ ਸੀ, ਫਿਰ ਵੀ ਪੈਸੇ ਦੇਣੇ ਪੈ ਗਏ ਉਹਨਾਂ ਨੂੰ ਛੱਡਣ ਛਡਾਉਣ ਲਈ।
ਚਲੋ ਉਹ ਤਾਂ ਤੁਹਾਡੀ ਬਾਈ ਦੀ ਗੱਲ ਕਹਿਣੀ ਹੈ ਵੀ ਆਪਾਂ ਤੇ ਇਸ ਚੀਜ਼ ਦੀ ਮੈਂ ਤਾਂ ਨਹੀਂ ਕਹਿ ਸਕਦਾ ਕੁਝ ਵੀ, ਉਹ ਤਾਂ ਬਾਈ ਗੱਲ ਕਰ ਰਿਹਾ, ਉਹ ਤਾਂ ਜਨਤਾ ਸਾਹਮਣੇ ਗੱਲ ਕਰੀ ਜਾਂਦਾ।
ਹਾਂਜੀ ਹਾਂਜੀ,
ਨਾ ਮੈਂ ਕੋਈ ਪੁਲਿਸ ਵਾਲਿਆਂ ਤੇ ਤੋਹਮਤ ਲਾਈ ਜਾਂਦਾ ਨਾ ਕੁਛ, ਪਰ ਗੱਲ ਇਹ ਆ ਵੀ ਇਹ ਸਰਕਾਰ ਜ਼ਰੂਰ ਵੇਖੂਗੀ ਨਾ ਵੀ ਕੀ ਗੱਲ ਹੈ, ਕੀ ਬਾਤ ਵਾਪਰਿਆ ਦੀ ਲੋਕਾਂ ਨੂੰ।
ਬਿਲਕੁਲ ਬਿਲਕੁਲ, ਧੱਕਾ ਤਾਂ ਵੇਖੋ ਜੀ।
ਤੇ ਉਹ ਫਿਰ ਉਸ ਤੋਂ ਤੁਹਾਡੇ ਤੇ ਜਿਹੜਾ ਮਤਲਬ ਪਰਚਾ ਪੈ ਗਿਆ, ਉਹ ਪਰਚਾ ਕਾਹਦਾ ਪਿਆ ਜਿਹੜਾ ਤੁਹਾਨੂੰ ਜੇਲ੍ਹ 'ਚ ਘੱਲਿਆ?
ਹਾਂਜੀ ਭਾਜੀ, ਉਹ ਚਿੱਟੇ ਦਾ ਹੀ ਪਾਇਆ ਮੇਰੇ ਤੇ, ਬਰਾਮਦ ਪਾਇਆ ਮੇਰੇ ਤੇ 60 ਗ੍ਰਾਮ ਸਾਡੇ ਤੇ ਪਾਇਆ ਸੀ।
ਕਿੰਨਾ ਬਰਾਮਦ ਪਾਇਆ?
ਦੋ ਜਣੇ ਸੀ ਅਸੀਂ ਜਿਹੜੇ ਹੈਗੇ ਸੀ, 30-30 ਗ੍ਰਾਮ ਦੋਨਾਂ ਤੇ ਬਾਅਦ।
ਉਹ ਫਿਰ ਪੁਲਿਸ ਵਾਲਿਆਂ ਨੇ ਉੱਥੇ ਜੱਜ ਕੋਲ ਪੇਸ਼ ਕਰਤਾ ਸੀ?
ਨਾ, ਬਰਾਮਦ ਨਹੀਂ ਹੋਇਆ।
ਉਹ ਜੱਜ ਕੋਲ ਨਾ ਪੇਸ਼ ਆ ਤੇ ਬਰਾਮਦ ਕੋਈ ਕਿਸੇ ਤਰ੍ਹਾਂ ਦਾ ਹੋਇਆ ਹੀ ਨਹੀਂ।
ਬਈ ਯਾਰ ਤੂੰ ਉਹਨੂੰ ਗੱਲ ਕਰਨ ਦੇ, ਤੂੰ ਇੰਨਾ ਕਾਹਨੂੰ ਗਰਮ ਕਾਹਨੂੰ ਹੋਇਆ ਪਿਆ, ਤੂੰ ਉਹਨੂੰ ਗੱਲ ਕਰਨ ਦੇ।
ਸੌਰੀ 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 ਸੌਰੀ, ਹਾਂਜੀ ਹਾਂਜੀ।
ਹਾਂ,
ਮੇਰੇ ਕੋਲ ਕੋਈ ਚੀਜ਼ ਬਰਾਮਦ ਹੋਈ ਨਹੀਂ ਕਿਸੇ ਵੀ ਤਰ੍ਹਾਂ ਦੀ।
ਨਹੀਂ ਨਹੀਂ, ਤੇ ਫਿਰ ਉਹਨਾਂ ਨੇ ਜਿਹੜਾ ਜੱਜ ਸਾਹਿਬ ਨੂੰ ਤੁਸੀਂ ਆਖਿਆ ਨਹੀਂ ਮੇਰੇ ਤੇ ਨਜਾਇਜ਼ ਹੈ ਸਾਰਾ ਕੰਮ।
ਜੱਜ ਸਾਹਿਬ ਕੋਲ ਇਹ ਲੈ ਕੇ ਗਏ ਸੀ, ਏਦਾਂ ਏਦਾਂ ਹੀ ਲੈ ਕੇ ਏਦਾਂ ਹੀ ਵਾਪਸ ਸਾਨੂੰ ਚੱਕਰ ਦਵਾ ਕੇ ਵਾਪਸੀ ਲੈ ਆਏ ਬਸ। ਸਾਡੇ ਕੋਲ ਸਾਨੂੰ ਮੈਨੂੰ ਕਿਉਂਕਿ ਇਹਨਾਂ
ਠੀਕ ਆ। ਤੁਸੀਂ ਹਾਈ ਕੋਰਟ ਨਹੀਂ ਗਏ?
ਹਾਂਜੀ,
ਹਾਈ ਕੋਰਟ ਨਹੀਂ ਗਏ ਵੀ ਸਾਡੇ ਨਾਲ ਆਹ ਕੰਮ ਹੋਇਆ, ਹੁਣ ਤੁਸੀਂ ਲਾਉਣੀ ਨਹੀਂ ਐਪਲੀਕੇਸ਼ਨ ਦਾ?
ਐਪਲੀਕੇਸ਼ਨ ਤਾਂ ਭਾਜੀ ਲਾਉਣੀ ਹੈ, ਲਾਈ ਵੀ ਹੋਈ ਆ, ਇਨਕੁਆਰੀ ਲਾਈ ਹੋਈ ਅਸੀਂ। ਉਹ ਸੀ ਜੀ ਕੋਈ ਫੋਨ ਸ਼ਾਨੀ ਨਹੀਂ ਕਰ ਰਹੇ ਕੋਈ ਵੀ ਉੱਥੋਂ ਦੇ ਜਿਹੜੇ ਹੈਗੇ ਆ ਮੁਲਾਜ਼ਮ।
ਠੀਕ ਹੈ। ਅੱਛਾ।
100% ਪੱਕੀ ਸਲਾਹ, ਪੱਕਾ ਕੰਮ।
ਸਮੱਸਿਆ ਕੋਈ ਵੀ ਹੋਵੇ, love marriage, breakup solution, ਲੱਕੀ ਨੰਬਰ, ਆਪਣਾ ਪਿਆਰ ਵਾਪਸ ਪਾਓ, ਪਤੀ ਪਤਨੀ ਚ ਝਗੜਾ, ਖੋਇਆ ਪਿਆਰ ਵਾਪਸ ਪਾਉਣਾ,
phone ਕਰੋ, ਸਮਾਧਾਨ ਪਾਓ। ਬਲੈਕਲਿਸਟ, ਨੌਕਰੀ, ਕਾਰੋਬਾਰ, ਸੌਂਕਣ ਦੁਸ਼ਮਣ ਤੋਂ ਛੁਟਕਾਰਾ, ਜਾਦੂ ਟੋਣਾ, ਕੀਤਾ ਕਰਾਇਆ, ਵਿਦੇਸ਼ ਯਾਤਰਾ, ਵਸ਼ੀਕਰਨ ਤੇ ਮੁੱਠ ਦੇ ਸਪੈਸ਼ਲਿਸਟ, ਹਰ ਜਗ੍ਹਾ ਤੋਂ ਨਿਰਾਸ਼ ਮੇਰੇ ਭੈਣ ਭਰਾ।
ਇੱਕ ਵਾਰੀ ਜ਼ਰੂਰ ਸੰਪਰਕ ਕਰੋ।
ਗੁਰੂ ਸਮਰਾਟ ਜੀ, 82848 41717।